ਮੈਨੂੰ ਆਪਣੇ ਮਾਸੜ ਦਾ ਪਿਆਰ ਬਹੁਤ ਵਧੀਆ ਲੱਗ ਰਿਹਾ ਸੀ। ਮੇਰੇ ਮਾਸੜ ਨੇ ਮੈਨੂੰ ਪਿਆਰ ਕਰਨਾ ਸ਼ੁਰੂ ਕਰ ਦਿੱਤਾ ਤੇ ਹੁਣ ਮੈਂ ਵੀ ਉਹਨਾਂ ਦਾ ਪੂਰਾ ਸਾਥ ਦੇਣ ਲੱਗ ਪਈ ਸੀ। ਉਹ ਵੀ ਮੇਰੇ ਹੁਸਨ ਦੇ ਸਮੁੰਦਰ 'ਚ ਡੁੱਬੀ ਜਾ ਰਹੇ ਸੀ। ਮੇਰਾ ਮਾਸੜ ਉਮਰ 'ਚ ਮੇਰੇ ਤੋਂ ਕਾਫੀ ਵੱਡਾ ਸੀ, ਪਰ ਉਹਨਾਂ ਦੇ ਨਾਲ ਕਰਨ 'ਚ ਮੈਨੂੰ ਬਹੁਤ ਮਜ਼ਾ ਆਇਆ। ਮੇਰਾ ਨਾਮ ਅਲੀਜ਼ਾ ਆ। ਮੈਂ ਇਸ ਸਾਲ ਹੀ 11ਵੀਂ ਜਮਾਤ ਪਾਸ ਕੀਤੀ ਆ। ਇਸ ਵਾਰ ਮੇਰਾ ਛੁੱਟੀਆਂ 'ਚ ਆਪਣੇ ਨਾਨਕੇ ਜਾਣ ਨੂੰ ਦਿਲ ਕਰ ਰਿਹਾ ਸੀ, ਪਰ ਸ਼ਾਮ ਵੇਲੇ ਨੂੰ ਮਾਸੀ ਦਾ ਫੋਨ ਆ ਗਿਆ ਤੇ ਮਾਸੀ ਨੇ ਦੱਸਿਆ ਕਿ ਉਹਨਾਂ ਦੀ ਤਬੀਅਤ ਠੀਕ ਨਹੀਂ ਆ, ਕੁਝ ਦਿਨਾਂ ਵਾਸਤੇ ਅਲੀਜ਼ਾ ਨੂੰ ਸਾਡੇ ਕੋਲ ਭੇਜ ਦਿਓ, ਉਹ ਮੇਰਾ ਖਿਆਲ ਰੱਖ ਲਊਗੀ। ਮੇਰੇ ਕੋਲ ਤਾਂ ਉੱਠਿਆ ਵੀ ਨਹੀਂ ਜਾ ਰਿਹਾ, ਨਾਲੇ ਹੁਣ ਅਲੀਜ਼ਾ ਨੂੰ 1 ਮਹੀਨੇ ਦੀਆਂ ਛੁੱਟੀਆਂ ਵੀ ਆ। ਜਦੋਂ ਇਹ ਗੱਲ ਮੇਰੀ ਮੰਮੀ ਨੇ ਮੈਨੂੰ ਦੱਸੀ ਤਾਂ ਮੈਂ ਉਹਨਾਂ ਕੋਲ ਜਾਣ ਲਈ ਤਿਆਰ ਹੋ ਗਈ। ਰਾਤ ਨੂੰ ਹੀ ਮੈਂ ਆਪਣੇ ਸਾਰੇ ਸਮਾਨ ਦੀ ਪੈਕਿੰਗ ਕਰ ਲਈ ਸੀ, ਕਿਉਂਕਿ ਮੈਂ ਸਵੇਰੇ ਹੀ ਇੱਥੋਂ ਚਲੀ ਜਾਣਾ ਚਾਹੁੰਦੀ ਸੀ। ਮਾਸੀ ਨੇ ਫੋਨ ਤੇ ਇਹ ਵੀ ਦੱਸਿਆ ਸੀ ਕਿ ਉਹਨਾਂ ਨੇ ਡਰਿਪ ਲਗਵਾਉਣ ਜਾਣਾ ਆ, ਉਹਨਾਂ ਦੇ ਜਾਣ ਤੋਂ ਪਹਿਲਾਂ ਹੀ ਮੈਂ ਉੱਥੇ ਪਹੁੰਚ ਜਾਵਾਂ, ਕਿਉਂਕਿ ਜੇ ਉਹ ਡਰਿਪ ਲਗਵਾਉਣ ਚਲੇ ਗਏ ਤਾਂ ਸ਼ਾਇਦ ਉਹਨਾਂ ਨੂੰ ਪਤਾ ਨਹੀਂ ਕਿੰਨਾ ਕੁ ਟਾਈਮ ਲੱਗ ਜਾਣਾ ਆ। ਇਸ ਕਰਕੇ ਉਹ ਮੈਨੂੰ ਕਹਿੰਦੇ ਸੀ ਕਿ ਤੂੰ ਵੀ ਜਲਦੀ ਆ ਜਾਵੀਂ ਤੇ ਅਸੀਂ ਤੈਨੂੰ ਆਪਣੇ ਨਾਲ ਹੀ ਹੌਸਪੀਟਲ ਲੈ ਜਾਵਾਂਗੇ। ਮੈਨੂੰ ਉਹਨਾਂ ਦੀ ਗੱਲ ਠੀਕ ਲੱਗੀ, ਇਸ ਕਰਕੇ ਮੈਂ ਸਵੇਰੇ ਹੀ ਆਪਣੇ ਘਰੋਂ ਮਾਸੀ ਕੇ ਘਰ ਜਾਣ ਲਈ ਤਿਆਰ ਹੋ ਗਈ ਸੀ। ਮੈਨੂੰ ਫੈਂਸੀ ਕੱਪੜੇ ਪਾਉਣੇ ਜ਼ਿਆਦਾ ਵਧੀਆ ਲੱਗਦੇ ਸੀ। ਮੈਂ ਪਤਲੀ ਸੀ, ਇਸ ਕਰਕੇ ਮੈਂ ਸਲਵਾਰ ਸੂਟ ਘੱਟ ਹੀ ਪਾਉਂਦੀ ਸੀ। ਮੈਂ ਜ਼ਿਆਦਾਤਰ ਜੀਨਸ ਵਗੈਰਾ ਪਾਉਂਦੀ ਸੀ। ਉਹਦੇ ਨਾਲ ਮੈਨੂੰ ਕੰਫਰਟੇਬਲ ਜਿਹਾ ਫੀਲ ਹੁੰਦਾ ਆ ਤੇ ਮੇਰਾ ਲੱਕ ਥੋੜ੍ਹਾ ਜਿਹਾ ਪਤਲਾ ਲੱਗਦਾ ਆ। ਮੈਂ ਆਪਣਾ ਬੈਗ ਚੁੱਕ ਕੇ ਬਾਹਰ ਗਈ ਤਾਂ ਮੇਰੀ ਮੰਮੀ ਮੈਨੂੰ ਕਹਿਣ ਲੱਗੀ ਕਿ ਪੁੱਤ, ਧਿਆਨ ਨਾਲ ਜਾਵੀਂ। ਮੈਂ ਕਿਹਾ, ਠੀਕ ਆ ਮੰਮੀ। ਉਸ ਸਮੇਂ ਸਾਹਮਣੇ ਦੀ ਇੱਕ ਆਟੋ ਲੰਘ ਰਿਹਾ ਸੀ। ਮੈਂ ਉਹਨੂੰ ਹੱਥ ਦਿੱਤਾ ਤੇ ਆਟੋ 'ਚ ਬੈਠ ਗਈ। ਆਟੋ ਵਾਲਾ ਮੁੰਡਾ ਬਹੁਤ ਘੱਟ ਉਮਰ ਦਾ ਸੀ ਤੇ ਕਾਫੀ ਹੈਂਡਸਮ ਲੱਗ ਰਿਹਾ ਸੀ। ਮੈਂ ਨੋਟ ਕਰ ਰਹੀ ਸੀ ਕਿ ਉਹ ਸ਼ੀਸ਼ੇ ਵਿੱਚ ਦੀ ਮੈਨੂੰ ਵੇਖ ਰਿਹਾ ਵਾ। ਉਹਨੂੰ ਦੇਖ ਕੇ ਮੈਂ ਵੀ ਬੜੇ ਸਟਾਈਲ ਮਾਰਦੀ ਪਈ ਸੀ ਤੇ ਹਲਕਾ ਹਲਕਾ ਜਿਹਾ ਹੱਸਦੀ ਪਈ ਸੀ। ਉਸ ਤੋਂ ਬਾਅਦ ਮੈਂ ਆਟੋ 'ਚੋਂ ਉਤਰ ਗਈ ਤੇ ਆਪਣੀ ਮਾਸੀ ਕੇ ਪਿੰਡ ਜਾਣ ਵਾਲੀ ਬੱਸ ਫੜ ਲਈ। ਉਸ ਤੋਂ ਬਾਅਦ ਤਕਰੀਬਨ 1 ਘੰਟੇ ਬਾਅਦ ਮੈਂ ਮਾਸੀ ਦੇ ਘਰ ਪਹੁੰਚ ਗਈ। ਜਦੋਂ ਮੈਂ ਅੰਦਰ ਗਈ ਤਾਂ ਮੈਂ ਦੇਖਿਆ ਕਿ ਮੇਰੀ ਮਾਸੀ ਬੈੱਡ ਤੇ ਲੰਮੀ ਪਈ ਸੀ। ਉਹਨਾਂ ਨੂੰ ਦੇਖ ਕੇ ਇਹੀ ਲੱਗ ਰਿਹਾ ਸੀ ਕਿ ਉਹਨਾਂ ਦੀ ਤਬੀਅਤ ਸੱਚੀ ਬਹੁਤ ਜ਼ਿਆਦਾ ਖਰਾਬ ਆ। ਮੈਂ ਮਾਸੀ ਨੂੰ ਪੁੱਛਿਆ ਕਿ ਮਾਸੀ ਜੀ, ਮਾਸੜ ਜੀ ਕਿੱਥੇ ਗਏ ਆ? ਮਾਸੀ ਨੇ ਮੈਨੂੰ ਦੱਸਿਆ ਕਿ ਤੇਰਾ ਮਾਸੜ ਬਾਥਰੂਮ 'ਚ ਨਹਾਉਂਦਾ ਪਿਆ ਆ। ਮੈਂ ਕਿਹਾ, ਮਾਸੀ, ਮੈਂ ਬਾਹਰੋਂ ਗਰਮੀ 'ਚੋਂ ਆਈ ਆ, ਮੈਨੂੰ ਵੀ ਬਹੁਤ ਗਰਮੀ ਮਹਿਸੂਸ ਹੋ ਰਹੀ ਆ, ਮੇਰਾ ਵੀ ਦਿਲ ਕਰਦਾ ਆ ਕਿ ਜਲਦੀ ਜਲਦੀ ਮੈਂ ਨਹਾ ਲਵਾਂ। ਮਾਸੀ ਕਹਿਣ ਲੱਗੀ ਕਿ ਠੀਕ ਆ ਪੁੱਤ, ਤੇਰੇ ਮਾਸੜ ਜੀ ਨੂੰ ਬਾਹਰ ਆ ਲੈਣ ਦੇ, ਫਿਰ ਤੂੰ ਵੀ ਨਹਾ ਲਈਂ।
ਉਸ ਤੋਂ ਬਾਅਦ ਮੈਂ ਆਪਣਾ ਫੋਨ ਜਾਣਬੁੱਝ ਕੇ ਚਲਾਉਣ ਲੱਗ ਪਈ ਕਿ ਇੱਦਾਂ ਹੀ ਫੋਨ ਚਲਾਉਂਦੇ ਚਲਾਉਂਦੇ ਮੈਂ ਬਾਥਰੂਮ ਵੱਲ ਚਲੀ ਗਈ। ਮੇਰਾ ਮਾਸੜ ਬਾਥਰੂਮ 'ਚ ਨਹਾਉਂਦਾ ਪਿਆ ਸੀ। ਉਹਨਾਂ ਦਾ ਘਰ ਕੱਚਾ ਸੀ ਤੇ ਉਹਨਾਂ ਦਾ ਬਾਥਰੂਮ ਵੀ ਕੱਚਾ ਹੀ ਸੀ। ਬਾਥਰੂਮ ਦੀ ਇੱਕ ਇੱਟ ਨਿਕਲੀ ਹੋਈ ਸੀ, ਇਸ ਲਈ ਬਾਹਰੋਂ ਅੰਦਰ ਦਾ ਨਜ਼ਾਰਾ ਸਾਫ਼ ਦਿਖਾਈ ਦੇ ਰਿਹਾ ਸੀ। ਮੈਂ ਉਹ ਇੱਟ ਸਾਈਡ ਨੂੰ ਕਰਕੇ ਅੰਦਰ ਨੂੰ ਝਾਕਣ ਦੀ ਕੋਸ਼ਿਸ਼ ਕੀਤੀ ਤਾਂ ਅੰਦਰ ਦਾ ਨਜ਼ਾਰਾ ਦੇਖ ਕੇ ਤਾਂ ਮੈਨੂੰ ਅਜੀਬ ਜਿਹਾ ਮਹਿਸੂਸ ਹੋਣ ਲੱਗ ਪਿਆ ਸੀ। ਅੰਦਰ ਮੇਰੇ ਮਾਸੜ ਜੀ ਨਹਾ ਰਹੇ ਸੀ। ਮੈਂ ਉਹਨਾਂ ਨੂੰ ਸਾਬਣ ਲਾਉਂਦਿਆਂ ਵੇਖਿਆ ਤਾਂ ਮੇਰੇ ਸਰੀਰ ਵਿੱਚ ਇੱਕ ਕਰੰਟ ਜਿਹਾ ਲੱਗ ਗਿਆ ਸੀ। ਮੇਰੇ ਦਿਲ ਨੂੰ ਬਹੁਤ ਖੁਸ਼ੀ ਹੋਈ ਕਿਉਂਕਿ ਅੰਦਰ ਦਾ ਨਜ਼ਾਰਾ ਸਾਫ਼-ਸਾਫ਼ ਦਿਖ ਰਿਹਾ ਸੀ। ਇਹ ਸਭ ਦੇਖ ਕੇ ਮੇਰੇ ਮੂੰਹ 'ਚੋਂ ਅਜੀਬ-ਅਜੀਬ ਤਰ੍ਹਾਂ ਦੀਆਂ ਆਵਾਜ਼ਾਂ ਆਉਣ ਲੱਗ ਪਈਆਂ ਸੀ। ਮੇਰਾ ਦਿਲ ਜ਼ੋਰ-ਜ਼ੋਰ ਨਾਲ ਧੜਕ ਰਿਹਾ ਸੀ। ਮੇਰਾ ਮਾਸੜ ਇੰਨੀ ਉਮਰ ਵਿੱਚ ਵੀ ਬਹੁਤ ਘੈਂਟ ਲੱਗ ਰਿਹਾ ਸੀ। ਉਸ ਤੋਂ ਬਾਅਦ ਮੈਂ ਜਲਦੀ ਨਾਲ ਉੱਥੋਂ ਭੱਜ ਗਈ ਕਿਉਂਕਿ ਮੈਨੂੰ ਇਹ ਡਰ ਸੀ ਕਿਤੇ ਮੈਨੂੰ ਕੋਈ ਵੇਖ ਨਾ ਲਵੇ। ਮੈਂ ਜਲਦੀ ਨਾਲ ਬਰਾਂਡੇ ਵਿੱਚ ਜਾ ਕੇ ਬੈਠ ਗਈ। ਮੈਨੂੰ ਬਾਰ-ਬਾਰ ਉਹੀ ਦ੍ਰਿਸ਼ ਸਾਫ਼-ਸਾਫ਼ ਮੇਰੀਆਂ ਅੱਖਾਂ ਦੇ ਸਾਹਮਣੇ ਦਿਖ ਰਿਹਾ ਸੀ। ਥੋੜ੍ਹੇ ਕੁ ਟਾਈਮ ਬਾਅਦ ਮੇਰੇ ਮਾਸੜ ਜੀ ਬਾਹਰ ਆ ਗਏ। ਮਾਸੜ ਜੀ ਮੈਨੂੰ ਦੇਖ ਕੇ ਪੁੱਛਣ ਲੱਗੇ ਕਿ ਤੂੰ ਕਦੋਂ ਆਈ? ਕਿ ਬਸ ਮਾਸੜ ਜੀ, ਮੈਂ ਹੁਣੇ ਹੀ ਆਈ ਹਾਂ। ਮੈਂ ਦੇਖਿਆ ਕਿ ਮਾਸੜ ਜੀ ਵੀ ਮੈਨੂੰ ਉੱਪਰ ਤੋਂ ਲੈ ਕੇ ਥੱਲੇ ਤੱਕ ਦੇਖ ਰਹੇ ਸੀ। ਹੁਣ ਮੈਂ ਵੀ ਸਮਝ ਗਈ ਸੀ ਕਿ ਮਾਸੜ ਜੀ ਵੀ ਮੇਰੇ ਕੋਲੋਂ ਕੁਝ ਚਾਹੁੰਦੇ ਆ। ਮੈਂ ਸ਼ਰਮ ਦੀ ਮਾਰੀ ਨੇ ਥੱਲੇ ਨੂੰ ਨੀਵੀਂ ਪਾ ਲਈ। ਮੇਰੇ ਮਾਸੜ ਨੇ ਤੌਲੀਆ ਲਪੇਟਿਆ ਹੋਇਆ ਸੀ ਤੇ ਉਹ ਇਸ ਹਾਲਤ ਵਿੱਚ ਹੀ ਬਰਾਂਡੇ 'ਚ ਆ ਗਏ ਤੇ ਇੱਦਾਂ ਹੀ ਮੇਰੇ ਕੋਲ ਆ ਕੇ ਬੈਠ ਗਏ ਤੇ ਮੈਨੂੰ ਕਹਿਣ ਲੱਗੇ ਕਿ ਵਾਹ, ਤੂੰ ਤਾਂ ਇੰਨੇ ਥੋੜ੍ਹੇ ਸਮੇਂ ਵਿੱਚ ਹੀ ਇੰਨੀ ਵੱਡੀ ਹੋ ਗਈ ਆਂ। ਹੌਲੀ-ਹੌਲੀ ਉਹਨਾਂ ਨੇ ਮੇਰਾ ਹੱਥ ਫੜ ਲਿਆ। ਜਦੋਂ ਉਹਨਾਂ ਨੇ ਮੇਰਾ ਹੱਥ ਫੜਿਆ, ਮੇਰੇ ਦਿਲ ਵਿੱਚ ਤਾਂ 1000 ਵੋਲਟ ਦਾ ਕਰੰਟ ਆ ਗਿਆ ਸੀ। ਮੈਂ ਉਹਨਾਂ ਤੋਂ ਆਪਣਾ ਹੱਥ ਛੁਡਾਇਆ ਤੇ ਸਾਈਡ ਨੂੰ ਹੋ ਕੇ ਬੈਠ ਗਈ। ਉਸ ਤੋਂ ਬਾਅਦ ਮੇਰੇ ਮਾਸੜ ਨੇ ਆਪਣਾ ਤੌਲੀਆ ਲਾਹ ਕੇ ਸਾਈਡ 'ਤੇ ਰੱਖ ਦਿੱਤਾ। ਉਸ ਤੋਂ ਬਾਅਦ ਜਦੋਂ ਮੈਂ ਆਪਣੇ ਮਾਸੜ ਨੂੰ ਉਸ ਹਾਲਤ ਵਿੱਚ ਦੇਖਿਆ ਤਾਂ ਮੇਰੇ ਤਾਂ ਹੋਸ਼ ਹੀ ਉੱਡ ਗਏ ਸੀ। ਹੁਣ ਮੇਰੇ ਮਾਸੜ ਨੇ ਇਕੱਲਾ ਅੰਡਰਵੀਅਰ ਹੀ ਪਾਇਆ ਹੋਇਆ ਸੀ। ਉਸ ਤੋਂ ਬਾਅਦ ਮਾਸੜ ਜੀ ਮੈਨੂੰ ਗੋਦੀ 'ਚ ਚੁੱਕ ਕੇ ਆਪਣੇ ਕਮਰੇ 'ਚ ਕੋਠੇ 'ਤੇ ਲੈ ਗਏ, ਕਿਉਂਕਿ ਕੋਠੇ 'ਤੇ ਇੱਕ ਅਲੱਗ ਕਮਰਾ ਬਣਿਆ ਹੋਇਆ ਸੀ ਤੇ ਉੱਥੇ ਸਿਰਫ ਵਾਧੂ ਘਾਟੂ ਸਮਾਨ ਰੱਖਿਆ ਹੋਇਆ ਸੀ। ਮੈਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕਰਨਾ ਚਾਹੁੰਦੀ ਸੀ, ਪਰ ਉਸ ਤੋਂ ਬਾਅਦ ਮੇਰੇ ਤੋਂ ਵੀ ਆਪਣੇ ਜਜ਼ਬਾਤਾਂ 'ਤੇ ਕਾਬੂ ਨਾ ਹੋ ਸਕਿਆ ਤੇ ਮੈਂ ਵੀ ਉਹਨਾਂ ਨੂੰ ਕੁਝ ਨਹੀਂ ਕਿਹਾ। ਕੋਠੇ ਵਾਲੇ ਕਮਰੇ ਵਿੱਚ ਮੈਂ ਤੇ ਮੇਰੇ ਮਾਸੜ ਨੇ ਇੱਦਾਂ ਦਾ ਖੇਡ ਖੇਡਿਆ ਜਿਹਨੂੰ ਮੈਂ ਕਦੇ ਜ਼ਿੰਦਗੀ ਭਰ ਨਹੀਂ ਭੁੱਲ ਸਕਦੀ। ਮੇਰੀ ਵੀ ਨਵੀਂ-ਨਵੀਂ ਜਵਾਨੀ ਸੀ ਤੇ ਮੈਨੂੰ ਵੀ ਸੀ ਕਿ ਕੋਈ ਮੇਰੀ ਇਸ ਇੱਛਾ ਨੂੰ ਪੂਰੀ ਕਰ ਸਕੇ ਤੇ ਮੇਰੀ ਇਸ ਇੱਛਾ ਨੂੰ ਮੇਰੇ ਮਾਸੜ ਨੇ ਪੂਰਾ ਕਰ ਦਿੱਤਾ। ਮੇਰੇ ਮਾਸੜ ਨੇ ਮੈਨੂੰ ਉੱਥੇ ਹੀ ਮੰਜੇ 'ਤੇ ਲੰਮੀ ਪਾ ਲਿਆ ਤੇ ਉਸ ਤੋਂ ਬਾਅਦ ਮੇਰੇ ਸਰੀਰ 'ਤੇ ਹਲਕਾ-ਹਲਕਾ ਹੱਥ ਫੇਰਨ ਲੱਗ ਪਏ ਤੇ ਮੇਰੇ ਸਾਰੇ ਸਰੀਰ ਨੂੰ ਸਹਿਲਾਉਣ ਲੱਗ ਪਏ।
ਜਦੋਂ ਮੇਰਾ ਮਾਸੜ ਮੇਰੇ ਨਾਲ ਇਹ ਸਭ ਕੁਝ ਕਰ ਰਿਹਾ ਸੀ, ਮੈਨੂੰ ਬਹੁਤ ਚੰਗਾ ਲੱਗ ਰਿਹਾ ਸੀ ਤੇ ਮੈਨੂੰ ਕਾਫੀ ਮਜ਼ਾ ਵੀ ਆ ਰਿਹਾ ਸੀ। ਆਪਣੇ ਮਾਸੜ ਦਾ ਇਹ ਸਭ ਕੁਝ ਕਰਨਾ ਮੈਨੂੰ ਬਹੁਤ ਵਧੀਆ ਲੱਗ ਰਿਹਾ ਸੀ ਤੇ ਅੰਦਰੋਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਸੀ। ਉਸ ਤੋਂ ਬਾਅਦ ਮੇਰੇ ਮਾਸੜ ਨੇ ਮੇਰੇ ਨਾਲ ਉਹ ਸਭ ਕੁਝ ਕੀਤਾ ਤੇ ਮੇਰੇ ਦਿਲ ਦੀ ਇੱਛਾ ਨੂੰ ਪੂਰਾ ਕਰ ਦਿੱਤਾ। ਮਾਸੜ ਜੀ ਨੇ ਤਾਂ ਮੈਨੂੰ ਨਾਨੀ ਚੇਤੇ ਕਰਵਾ ਦਿੱਤੀ ਸੀ। ਉਹ ਪੂਰੇ ਜੋਸ਼ ਵਿੱਚ ਸੀ। ਉਹਨਾਂ ਨੂੰ ਦੇਖ ਕੇ ਕੋਈ ਵੀ ਇਹ ਨਹੀਂ ਕਹਿ ਸਕਦਾ ਸੀ ਕਿ ਉਹਨਾਂ ਦੀ ਉਮਰ 40-45 ਸਾਲ ਆ। ਉਹ ਤਾਂ 18-19 ਸਾਲ ਦੇ ਨੌਜਵਾਨ ਮੁੰਡੇ ਦੀ ਤਰ੍ਹਾਂ ਕਰ ਰਹੇ ਸੀ। ਮੇਰੇ ਮਾਸੜ ਨੇ ਮੇਰੇ ਸਾਰੇ ਅਰਮਾਨ ਪੂਰੇ ਕਰ ਦਿੱਤੇ ਸੀ। ਹੁਣ ਤਾਂ ਉਹਨਾਂ ਨੂੰ ਵੀ ਪੂਰਾ ਆਨੰਦ ਆਉਣ ਲੱਗ ਪਿਆ ਸੀ। ਉਹ ਮੇਰੀ ਖੂਬਸੂਰਤੀ ਦੇਖ ਕੇ ਬਿਲਕੁਲ ਪਾਗਲ ਹੋ ਗਏ ਸੀ। ਉਹ ਤਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੇ ਸੀ। ਉਹਨਾਂ ਦਾ ਇਹ ਪਾਗਲਪਨ ਦੇਖ ਕੇ ਮੈਂ ਵੀ ਪਿਘਲਦੀ ਜਾ ਰਹੀ ਸੀ। ਮੈਂ ਮਾਸੜ ਨੂੰ ਕਿਹਾ ਕਿ ਮਾਸੜ ਜੀ, ਤੁਹਾਨੂੰ ਤਾਂ ਕਾਫੀ ਐਕਸਪੀਰੀਅੰਸ ਆ। ਉਸੇ ਵੇਲੇ ਮਾਸੜ ਮੈਨੂੰ ਕਹਿਣ ਲੱਗਾ ਕਿ ਹਾਂ, ਮੈਂ ਤੇਰੇ ਤੋਂ ਵੱਡਾ ਆ, ਇਸ ਕਰਕੇ ਮੈਨੂੰ ਕਾਫੀ ਜ਼ਿਆਦਾ ਐਕਸਪੀਰੀਅੰਸ ਆ। ਇਹਦੇ ਨਾਲ ਨਾਲ ਮੈਂ ਕਾਫੀ ਸਮਝਦਾਰ ਵੀ ਆ। ਮੈਂ ਤਾਂ ਬੰਦੇ ਨੂੰ ਦੇਖ ਕੇ ਹੀ ਦੱਸ ਦਿੰਦਾ ਆ ਉਹਨੂੰ ਆਖਰ ਚਾਹੀਦਾ ਕੀ ਆ। ਇਹ ਸਭ ਸੁਣ ਕੇ ਮੈਨੂੰ ਹਾਸਾ ਆ ਗਿਆ। ਮੈਂ ਕਿਹਾ, ਇਸੇ ਕਰਕੇ ਹੀ ਤੁਸੀਂ ਮੈਨੂੰ ਕੋਠੇ ਤੇ ਲੈ ਕੇ ਆਏ ਆ। ਇਹਦਾ ਮਤਲਬ ਤੁਹਾਨੂੰ ਪਹਿਲਾਂ ਹੀ ਪਤਾ ਲੱਗ ਚੁੱਕਿਆ ਸੀ ਕਿ ਮੈਨੂੰ ਕੀ ਚਾਹੀਦਾ ਆ। ਮਾਸੜ ਜੀ ਕਹਿਣ ਲੱਗੇ ਕਿ ਹਾਂ, ਮੈਨੂੰ ਪਤਾ ਲੱਗ ਗਿਆ ਸੀ। ਜਦੋਂ ਤੂੰ ਮੈਨੂੰ ਬਾਥਰੂਮ ਵਿੱਚ ਦੀ ਵੇਖ ਰਹੀ ਸੀ, ਮੈਂ ਤਾਂ ਉਸੇ ਵੇਲੇ ਹੀ ਸਮਝ ਗਿਆ ਸੀ ਕਿ ਤੈਨੂੰ ਕਿਸ ਚੀਜ਼ ਦੀ ਘਾਟ ਆ ਤੇ ਉਹ ਘਾਟ ਮੈਂ ਹੁਣ ਪੂਰੀ ਕਰਨਾ ਚਾਹੁੰਦਾ ਆ। ਮੈਨੂੰ ਇਹ ਸੁਣ ਕੇ ਹਾਸਾ ਆ ਗਿਆ ਤੇ ਮੈਂ ਹੱਸਣ ਲੱਗ ਪਈ। ਜਿੰਨਾ ਚਿਰ ਮੈਂ ਆਪਣੀ ਮਾਸੀ ਦੇ ਘਰ ਰਹੀ, ਮੈਂ ਤੇ ਮਾਸੜ ਨੇ ਪੂਰੇ ਮਜ਼ੇ ਲੁੱਟੇ। ਜਦੋਂ ਮਾਸੀ ਠੀਕ ਹੋ ਗਈ ਤਾਂ ਮੈਂ ਆਪਣੇ ਘਰ ਵਾਪਸ ਆ ਗਈ ਤੇ 12ਵੀਂ ਦੀ ਐਡਮਿਸ਼ਨ ਕਰਵਾ ਕੇ ਮੈਂ ਸਕੂਲ ਜਾਣਾ ਸ਼ੁਰੂ ਕਰ ਦਿੱਤਾ। ਮੈਨੂੰ ਇੱਥੇ ਆ ਕੇ ਮਾਸੜ ਦੀ ਬਹੁਤ ਯਾਦ ਆਉਂਦੀ ਆ, ਪਰ ਮੈਂ ਕੁਝ ਨਹੀਂ ਕਰ ਸਕਦੀ। ਤਾਂ ਇਹ ਸੀ ਅੱਜ ਦੀ ਸਟੋਰੀ। ਤੁਹਾਨੂੰ ਜੇ ਅੱਜ ਦੀ ਸਟੋਰੀ ਵਧੀਆ ਲੱਗੀ ਹੋਵੇ, ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ। ਹੋਰ ਨਵੀਆਂ-ਨਵੀਆਂ ਸਟੋਰੀਆਂ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦੇਣਾ।